The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।
1 ਅਗਸਤ 2025, ਦਿਨ ਸ਼ੁੱਕਰਵਾਰ, ਸਾਉਣ ਮਹੀਨੇ ਦੀ 16 ਤਰੀਕ ਹੈ ਜੀ। ਸੈਮਿਆਮੂ, ਕੈਟਜ਼ੀ ਅਤੇ ਕੁਆਂਟਲਨ ਮੂਲ ਨਿਵਾਸੀ ਕਬੀਲਿਆਂ ਦੀ ਧਰਤੀ ਸਰੀ ਸ਼ਹਿਰ ਤੋਂ ਪ੍ਰੋਗਰਾਮ ਦਾ ਸਹੋਤਾ ਸ਼ੋਅ ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਪ੍ਰੋਗਰਾਮ ਦੀ ਜਿਹੜੀ ਹੈ ਸ਼ੁਰੂਆਤ ਕਰਨ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਇਹ ਪ੍ਰੋਗਰਾਮ ਤੁਹਾਡੇ ਤੱਕ ਫਾਈਬਰਟੈਕ ਡਿਸਟ੍ਰੀਬਿਊਟਰਸ ਅਤੇ ਭਾਰਤ ਜਿਊਲਰਸ ਦੇ ਸਹਿਯੋਗ ਦੇ ਨਾਲ ਪਹੁੰਚਾਇਆ ਜਾਂਦਾ ਸੋਮਵਾਰ ਤੋਂ ਲੈ ਕੇ ਸ਼ੁੱਕਰਵਾਰ ਤੱਕ, ਤੇ ਇਸ ਪ੍ਰੋਗਰਾਮ ਵਿੱਚ ਆਪ ਸਭ ਦਾ ਨਿੱਘਾ ਸਵਾਗਤ ਹੈ। ਅੱਜ ਦੇ ਪ੍ਰੋਗਰਾਮ ਦੇ ਵਿੱਚ ਆਪਾਂ ਗੱਲਬਾਤ ਕਰਨੀ ਹੈ ਜੀ Canada ਅਮਰੀਕਾ ਟੈਰਿਫ ਡੀਲ ਬਾਰੇ। ਕੀ ਅੜਿੱਕੇ ਆ, ਪਿੱਠ ਪਿੱਛੇ ਕੀ ਹੋ ਰਿਹਾ, ਇਹ ਮਾਮਲਾ ਅਦਾਲਤ ਵਿੱਚ ਗਿਆ ਹੋਇਆ, ਉੱਥੋਂ ਕੀ ਨਿਕਲ ਕੇ ਆ ਸਕਦਾ ਆ। ਇਸੇ ਦੌਰਾਨ ਆਪਾਂ ਗੱਲਬਾਤ ਕਰਾਂਗੇ ਅਮਰੀਕਾ ਦੇ ਵਿੱਚ ਇੱਕ ਵਿਵਾਦਗ੍ਰਸਤ ਭਾਰਤੀ ਸੂਹੀਆ ਤੰਤਰ ਨਾਲ ਜੁੜੇ ਹੋਏ ਬੰਦੇ ਦੀ ਮੌਤ ਦੀ, ਨਾਮ ਹੈ ਸੁੱਖੀ ਚਾਹਲ। ਇਸ ਤਰੀਕੇ ਅਮਰੀਕਾ ਦੇ ਵਿੱਚ ਸੁਪਾਰੀ ਦੇ ਕੇ ਬੰਦੇ ਮਰਾਉਣ ਦੀ ਕੋਸ਼ਿਸ਼ ਕਰਦੇ ਤਿੰਨ ਜਣੇ ਜਿਹੜੇ ਆ ਉਹ ਕਾਬੂ ਕੀਤੇ ਗਏ ਆ। ਬੜੀ ਇੰਟਰਸਟਿੰਗ ਸਟੋਰੀ ਆ ਇਹਨਾਂ ਦੀ, ਉਹ ਵੀ ਆਪਾਂ ਸ਼ੇਅਰ ਕਰਾਂਗੇ। ਤੇ ਗੱਲ ਕਰਾਂਗੇ ਅਮਰੀਕਾ ਦੇ ਰਾਸ਼ਟਰਪਤੀ ਟਰੰਪ ਹੁਣਾਂ ਦੀ, ਜਿਨ੍ਹਾਂ ਨੇ ਰੂਸ ਦੁਆਲੇ ਘੇਰਾ ਕੱਸਣ ਦੀ ਹਦਾਇਤ ਦਿੱਤੀ ਹੈ ਜੀ। ਇੰਗਲੈਂਡ ਨੇ ਭਾਰਤ ਨੂੰ ਜਿਹੜੇ ਦਮਨਕਾਰੀ ਮੁਲਕ ਆ ਉਹਨਾਂ ਦੀ ਸੂਚੀ ਵਿੱਚ ਪਾ ਦਿੱਤਾ। ਟਰਾਂਸਨੈਸ਼ਨਲ ਰਿਪਰੈਸ਼ਨ ਜਿਹੜੇ ਮੁਲਕ ਇੰਗਲੈਂਡ 'ਚ ਕਰ ਰਹੇ ਆ, ਉਹਨਾਂ ਦੇ ਵਿੱਚ ਭਾਰਤ ਦਾ ਨਾਮ ਵੀ ਇੱਕ ਸ਼ਾਮਲ ਆ। ਅਖੀਰ ਵਿੱਚ ਗੱਲਬਾਤ ਕਰਾਂਗੇ ਉਹਨਾਂ ਪੁਲਿਸ ਮੁਲਾਜ਼ਮਾਂ ਦੀ, ਜਿਨ੍ਹਾਂ ਨੇ ਤਰੱਕੀਆਂ ਅਤੇ ਪੈਸੇ ਦੀ ਖਾਤਰ ਝੂਠੇ ਪੁਲਿਸ ਮੁਕਾਬਲੇ ਬਣਾਏ ਤੇ ਅਜਿਹੇ ਪੰਜ ਦੋਸ਼ੀ ਹੁਣ ਸੀਬੀਆਈ ਅਦਾਲਤ ਵੱਲੋਂ ਦੋਸ਼ੀ ਕਰਾਰ ਦਿੱਤੇ ਗਏ ਆ। ਪੂਰਾ ਪ੍ਰੋਗਰਾਮ ਲੈ ਕੇ ਹੁਣੇ ਤੁਹਾਡੀ ਸੇਵਾ 'ਚ ਵਾਪਸ ਆਉਂਦੇ ਹਾਂ ਜੀ।
ਸਦੀਆਂ ਦੀ ਪਰੰਪਰਾ, ਦਾਦੀ ਤੋਂ ਮਾਂ ਤੱਕ ਤੇ ਮਾਂ ਤੋਂ ਮੇਰੇ ਤੱਕ, ਹਰ ਰਿਵਾਇਤ ਦਾ ਸੱਚਾ ਸਾਥੀ ਜੋ ਤੁਹਾਡੀ ਸਾਦਗੀ ਨੂੰ ਹੋਰ ਵੀ ਨਿਖਾਰੇ। ਭਰਤ ਜੁਐਲਰਸ, ਪਤਾ ਨੋਟ ਕਰੋ, 8120 128 ਸਟਰੀਟ, ਪਾਇਲ ਬਿਜ਼ਨਸ ਸੈਂਟਰ, ਸਰੀ ਵਿੱਚ। ਕਾਲ 604 593 1111, 604 593 1111।
ਸਰੀ ਅਤੇ ਕੈਲਗਰੀ ਦੀ ਕਾਮਯਾਬੀ ਤੋਂ ਬਾਅਦ ਹੁਣ ਅਸੀਂ ਆਪਣੀ ਤੀਜੀ ਲੋਕੇਸ਼ਨ ਐਡਮਿੰਟਨ ਦੇ ਵਿੱਚ ਵੀ ਖੋਲ੍ਹ ਲਈ ਹੈ। ਸਰੀ ਵਿੱਚ ਰਹਿੰਦੇ ਹੋ ਤਾਂ ਜ਼ਾਹਿਰ ਜਿਹੀ ਗੱਲ ਹੈ, ਗੱਡੀ ਤੋਂ ਬਿਨਾਂ ਤਾਂ ਸਰਦਾ ਨਹੀਂ। ਗੱਡੀ ਲੈਣ ਦੇ ਸ਼ੌਕੀਨਾਂ ਦਾ ਇੰਤਜ਼ਾਰ ਕਰ ਰਿਹਾ ਹੈ ਆਪਣਾ ਮੋਟਰਸ। ਆਪਣਾ ਮੋਟਰਸ ਤੁਹਾਡੀ ਪਾਕਟ ਦਾ ਰੱਖਦੇ ਨੇ ਖਾਸ ਖਿਆਲ। ਨਵੀਂ ਜਾਂ ਪੁਰਾਣੀ ਦੋਹਾਂ ਗੱਡੀਆਂ ਦੀ ਕਰਦੇ ਨੇ ਬਿਹਤਰੀਨ ਸੇਲ। ਇੰਨਾ ਹੀ ਨਹੀਂ, ਈਜ਼ੀ ਫਾਈਨੈਂਸ ਵੀ ਕਰਵਾਉਂਦੇ ਨੇ ਪ੍ਰੋਵਾਈਡ। ਆਪਣੀ ਐਕਸੀਲੈਂਟ ਸਰਵਿਸ ਕਰਕੇ ਪਛਾਣੇ ਜਾਂਦੇ ਨੇ ਆਪਣਾ ਮੋਟਰਸ ਲਿਮਟਿਡ ਤੇ ਉਹਨਾਂ ਦੀ ਟੀਮ। ਬਸ ਫਿਰ ਹੁਣੇ ਕਰੋ ਆਪਣੀ ਗੱਡੀ ਬੁੱਕ 604 537 1532 ਤੇ।
The Sahota show 'ਚ ਇੱਕ ਵਾਰ ਫਿਰ ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ Canada ਤੋਂ। Canada ਤੇ ਅਮਰੀਕਾ ਦੇ ਵਿਚਾਲੇ ਟੈਰਿਫ ਡੀਲ ਜਿਹੜੀ ਆ, ਉਹ ਲੋਕ ਚਾਹੁੰਦੇ ਆ ਕਿ ਛੇਤੀ ਹੱਲ ਹੋ ਜਾਵੇ, ਪਰ ਸਰਕਾਰਾਂ ਲੰਮਲੇਟ ਕਰ ਰਹੀਆਂ। ਦੋਵੇਂ ਪਾਸਿਆਂ ਦੇ ਲੋਕਾਂ ਦੇ ਉੱਤੇ ਇਹ ਟੈਰਿਫ ਦਾ ਬੋਝ ਪੈ ਰਿਹਾ, ਕਿਉਂਕਿ ਦੋਵੇਂ ਪਾਸਿਆਂ ਨੇ ਟੈਰਿਫ ਲਾਏ ਹੋਏ ਆ। 1 ਅਗਸਤ ਤੱਕ ਲੱਗਦਾ ਸੀ ਕਿ ਕੈਨੇਡਾ ਅਮਰੀਕਾ ਦੇ ਵਿਚਾਲੇ ਟੈਰਿਫ ਡੀਲ ਹੋ ਜਾਣੀ ਆ, ਪਰ ਇਹ ਹਜੇ ਤੱਕ ਨਹੀਂ ਹੋ ਸਕੀ। ਹੱਲੇ ਵੀ ਗੱਲਬਾਤ ਚੱਲ ਰਹੀ ਹੈ ਤੇ ਟਰੰਪ ਨੇ Canada ਦੇ ਉੱਤੇ 35% ਟੈਰਿਫ ਲਾਉਣ ਦੀ ਗੱਲ ਕੀਤੀ ਹੈ, ਜਿਸ ਤੋਂ ਮਾਰਕ ਕਾਰਨੇ ਉਹਨਾਂ ਨੇ ਇਹ ਕਿਹਾ ਕਿ ਇਹ ਬੜੀ ਵੱਡੀ ਨਿਰਾਸ਼ਾ ਵਾਲੀ ਗੱਲ ਆ, ਅਜਿਹਾ ਨਹੀਂ ਹੋਣਾ ਚਾਹੀਦਾ। ਤੇ ਪਰ ਨਾਲ ਹੀ ਜਿਹੜਾ ਨਿਊਯਾਰਕ ਟਾਈਮਜ਼ ਆ, ਉਹਨਾਂ ਨੇ ਇਹ ਜਾਣਕਾਰੀ ਦਿੱਤੀ ਆ, ਜਿਹੜਾ ਅਮਰੀਕਾ ਦਾ ਇੱਕ ਵੱਡਾ ਅਖਬਾਰ ਆ, ਕਿ ਟਰੰਪ ਵੱਲੋਂ ਜਿਨ੍ਹਾਂ ਚੀਜ਼ਾਂ ਦੇ ਉੱਤੇ Canada ਦੀਆਂ ਤੇ ਟੈਰਿਫ ਲਾਏ ਗਏ ਆ, ਉਹਨਾਂ ਵਿੱਚੋਂ 94% ਉਹ ਨੇ ਜਿਹੜੀਆਂ ਕਿ ਫ੍ਰੀ ਟ੍ਰੇਡ ਐਗਰੀਮੈਂਟ, ਜਿਹਨੂੰ ਕਿ ਕੁਸਮਾ ਕਹਿੰਦੇ ਆ, ਜੋ ਕਿ ਅਮਰੀਕਾ, Canada ਤੇ ਮੈਕਸੀਕੋ ਦੇ ਵਿਚਾਲੇ ਹੋਇਆ, ਉਹਦੇ ਅਧੀਨ ਆਉਂਦੀਆਂ। ਮਤਲਬ ਕਿ ਜਿਨ੍ਹਾਂ ਚੀਜ਼ਾਂ ਦੇ ਉੱਤੇ 94% ਟੈਰਿਫ ਲਾਉਣ ਦੀ ਗੱਲ ਕਹੀ ਗਈ ਆ, ਐਲਾਨ ਕੀਤਾ ਗਿਆ ਆ, ਉਹਨਾਂ ਵਿੱਚੋਂ 94% ਤਾਂ ਟੈਕਸ ਉਹਨਾਂ ਦੇ ਉੱਤੇ ਲੱਗਣਾ ਨਹੀਂ ਹੈਗਾ, ਟੈਰਿਫ ਲੱਗਣਾ ਨਹੀਂ, ਕਿਉਂਕਿ ਉਹ ਐਗਰੀਮੈਂਟ ਦੇ ਥੱਲੇ ਪਹਿਲਾਂ ਹੀ ਆਉਂਦੀਆਂ। ਕੰਜ਼ਰਵੇਟਿਵ ਪਾਰਟੀ ਦੇ ਸਾਬਕਾ ਆਗੂ ਐਰਨ ਓਟੂਲ, ਉਹਨਾਂ ਨੇ ਇੱਕ ਹੋਰ ਗੱਲ ਦੱਸੀ ਹੈ। ਉਹਨਾਂ ਨੇ ਇੱਕ ਟਵੀਟ ਕਰਕੇ ਗੱਲ ਸਾਂਝੀ ਕੀਤੀ ਹੈ ਕਿ ਟਰੰਪ ਵੱਲੋਂ ਜਲਦੀ ਜਲਦੀ Canada ਦੀ ਬਾਂਹ ਮਰੋੜਨ ਵਾਸਤੇ ਇਹ ਦਬਕੇ ਮਾਰੇ ਜਾ ਰਹੇ ਆ। ਉਹ ਕਹਿੰਦੇ ਅਸਲ ਗੱਲ ਇਹ ਹੈ ਕਿ ਜਿਹੜੀ ਅਮਰੀਕਨ ਅਦਾਲਤ ਆ, ਉਹਦੇ ਵਿੱਚ ਇਹਨਾਂ ਟੈਰਿਫ ਨੂੰ ਚੈਲੰਜ ਕੀਤਾ ਹੋਇਆ ਕਿ ਇਹ ਗੈਰ ਕਾਨੂੰਨੀ ਆ, ਸਮਝੌਤਿਆਂ ਦੇ ਉਲਟ ਆ, ਸੋ ਇਸ ਕਰਕੇ ਇਹਨਾਂ ਨੂੰ ਰੱਦ ਕੀਤਾ ਜਾਵੇ। ਉਹਦਾ ਫੈਸਲਾ ਸਤੰਬਰ ਦੇ ਵਿੱਚ ਆਉਣ ਦੀ ਉਮੀਦ ਆ। ਇਸ ਕਰਕੇ ਅਮਰੀਕਾ ਵੱਲੋਂ ਟਰੰਪ ਚਾਹੁੰਦਾ ਕਿ ਕਿਸੇ ਤਰੀਕੇ ਦਬਕੇ ਮਾਰ ਕੇ ਮੈਂ ਪਹਿਲਾਂ ਹੀ ਇਹ ਡੀਲ ਜਿਹੜੀ ਹੈ ਸਾਈਨ ਕਰਾ ਲਵਾਂ, ਕੋਰਟ ਦੇ ਵਿੱਚ ਨਾ ਜਾਣਾ ਪਵੇ। ਸੋ ਇਹ ਗੱਲਾਂ ਬਾਤਾਂ ਕੰਜ਼ਰਵੇਟਿਵ ਪਾਰਟੀ ਦੇ ਸਾਬਕਾ ਆਗੂ ਐਰਨ ਓਟੂਲ ਵੱਲੋਂ ਕਹੀਆਂ ਗਈਆਂ ਆ। ਉਹ ਕਹਿੰਦੇ ਜਿਹੜੀ ਅਮਰੀਕਨ ਅਦਾਲਤ ਆ, ਉਹਦੇ ਵਿੱਚ ਕੇਸ ਦੀ ਸੁਣਵਾਈ ਚੱਲ ਰਹੀ ਆ ਤੇ ਟੈਰਿਫ ਨੂੰ ਸਮਝੌਤੇ ਦੀ ਜਿਹੜੀ ਆ ਅਵਗਿਆ ਸਮਝਿਆ ਜਾ ਰਿਹਾ ਆ। ਸੋ ਇਸ ਵਾਸਤੇ ਉਹਨਾਂ ਨੇ ਦੱਸਿਆ ਕਿ ਜਿਹੜੀ ਅਮਰੀਕਨ ਕੋਰਟ ਆਫ ਅਪੀਲਸ ਆ, Federal Circuit in Washington DC, ਉਹਦੇ ਵਿੱਚ 11 ਮੈਂਬਰੀ ਇੱਕ ਜੱਜਾਂ ਦਾ ਪੈਨਲ ਇਹ ਸੁਣਵਾਈ ਜਿਹੜੀ ਆ ਲਗਾਤਾਰ ਕਰ ਰਿਹਾ ਆ। ਉਹਦੇ ਵਿੱਚ ਕਹਿੰਦੇ ਇੱਕ ਜੱਜ ਨੇ ਇਹ ਵੀ ਟਿੱਪਣੀ ਕੀਤੀ ਆ ਕਿ ਅਸੀਂ ਬਹੁਤ ਧਿਆਨ ਦੇ ਨਾਲ International Emergency Economic Power Act ਪੜ੍ਹਿਆ, ਜਿਹੜਾ ਕਿ ਟਰੰਪ ਵੱਲੋਂ ਲਾਇਆ ਗਿਆ, ਜਿਹਨੂੰ IEEPA ਕਹਿੰਦੇ ਆ। ਉਹ ਕਹਿੰਦੇ ਉਹਦੇ ਵਿੱਚ ਕਿਤੇ ਵੀ ਟੈਰਿਫ ਦਾ ਜ਼ਿਕਰ ਹੈ ਨਹੀਂਗਾ, ਉਹਦੇ ਵਿੱਚ ਕਿਤੇ ਵੀ ਟੈਰਿਫ ਲਾਉਣ ਦੀ ਗੱਲ ਹੈ ਨਹੀਂਗੀ। ਇਸ ਕਰਕੇ ਇਹ ਵੀ ਹੋ ਸਕਦਾ ਕਿ ਜਿਹੜਾ ਟੈਰਿਫ ਟਰੰਪ ਵੱਲੋਂ ਇਹ ਐਕਟ ਲਾ ਕੇ ਲਾਇਆ ਗਿਆ, ਇਹ ਅੱਗੇ ਚੱਲ ਕੇ ਗੈਰ ਵਿਧਾਨਕ ਜਾਂ ਗੈਰ ਕਾਨੂੰਨੀ ਸਿੱਧ ਹੋ ਜਾਵੇ। ਸੋ ਇਸ ਕਰਕੇ ਜਿਹੜੇ ਟਰੰਪ ਚਾਹੁੰਦੇ ਆ ਕਿ ਜਲਦ ਤੋਂ ਜਲਦ Canada ਅਤੇ ਅਮਰੀਕਾ ਦੇ ਵਿਚਾਲੇ ਕੋਈ ਡੀਲ ਹੋ ਜਾਵੇ, ਪਰ ਕੈਨੇਡੀਅਨ ਆਗੂ ਜਿਸ ਤਰੀਕੇ ਐਰਨ ਓਟੂਲ ਨੇ ਦੱਸਿਆ ਕਿ ਗੱਲ ਨੂੰ ਲਮਕਾ ਰਹੇ ਆ ਤਾਂ ਕਿ ਅਦਾਲਤ ਵਿੱਚ ਇਹਦਾ ਫੈਸਲਾ ਹੋ ਜਾਵੇ। ਦੂਜੇ ਪਾਸੇ ਅੱਜ ਡੋਨਲਡ ਟਰੰਪ ਨੇ ਆਪਣੇ ਜਿਹੜੇ ਅੰਕੜਾ ਵਿਭਾਗ ਦੇ ਮੁਖੀ ਨੂੰ ਨੌਕਰੀਓਂ ਬਾਹਰ ਕੱਢਣ ਦਾ ਐਲਾਨ ਕੀਤਾ ਹੈ ਜੀ। US labour statistics boss ਜਿਹੜੇ ਨੇ, ਜਿਨ੍ਹਾਂ ਨੇ ਅੰਕੜੇ ਦਿੱਤੇ ਕਿ ਪਿਛਲੇ 3 ਮਹੀਨਿਆਂ 'ਚ ਮਈ, ਜੂਨ, ਜੁਲਾਈ 'ਚ ਅਮਰੀਕਾ 'ਚ ਬੇਰੁਜ਼ਗਾਰੀ ਵਧੀ ਆ, ਲੋਕਾਂ ਦੀਆਂ ਨੌਕਰੀਆਂ ਘਟੀਆਂ ਆ। ਸੋ ਇਹ ਅੰਕੜੇ ਰਾਸ਼ਟਰਪਤੀ ਨੂੰ ਪਸੰਦ ਨਹੀਂ ਆਏ। ਉਹ ਕਹਿੰਦੇ ਵੀ ਇਹ ਜਿਹੜੇ ਅੰਕੜੇ ਦੇਣ ਵਾਲੀ ਕਮਿਸ਼ਨਰ ਆ ਐਰਿਕਾ, ਇਹ ਬਾਈਡਨ ਸਰਕਾਰ ਨੇ 2023 ਵਿੱਚ ਲਾਈ ਸੀਗੀ, ਇਹਨੂੰ ਅੰਕੜੇ ਸਹੀ ਤਰੀਕੇ ਦੇ ਨਾਲ ਕੱਢਣੇ ਨਹੀਂ ਆਉਂਦੇ, ਇਹ ਆਪਣਾ ਪੋਲੀਟੀਕਲੀ ਮੋਟੀਵੇਟਿਵ ਏਜੰਡਾ ਲਾਗੂ ਕਰ ਰਹੀ ਆ, ਇਹਨੂੰ ਕੱਢ ਕੇ ਹੋਰ ਬੰਦਾ ਇੱਥੇ ਲਿਆਇਆ ਜਾਵੇ, ਅਮਰੀਕਾ ਦੇ ਵਿੱਚ ਨੌਕਰੀਆਂ ਜਾਣ ਵਾਲੀ ਕੋਈ ਵੀ ਗੱਲ ਨਹੀਂ ਆ। ਤੁਸੀਂ ਅਕਸਰ ਆਪਣੇ ਦੋਸਤਾਂ ਨਾਲ, ਰਿਸ਼ਤੇਦਾਰਾਂ ਨਾਲ ਗੱਲ ਕਰਦੇ ਆ ਤਾਂ ਅਮਰੀਕਾ ਦੀ ਜਿਹੜੀ ਇਕੋਨਮੀ ਉਹਦੀ ਗੱਲ ਅਕਸਰ ਚੱਲਦੀ ਆ, ਉਹਨਾਂ ਦੇ ਘਟੇ ਹੋਏ ਕੰਮਾਂ ਦੀ ਗੱਲ ਅਕਸਰ ਚੱਲਦੀ ਆ, ਜਿਹੜੇ ਛਾਪੇ ਪੈ ਰਹੇ ਇਮੀਗ੍ਰੇਸ਼ਨ ਦੇ ਉਹਨਾਂ ਦੇ ਕਾਰਨ ਬੰਦੇ ਨਾ ਲੱਭਣ ਦੀ ਗੱਲ ਵੀ ਚੱਲਦੀ ਆ, ਤੇ ਹਰ ਪਾਸਿਓਂ ਇਹ ਗੱਲ ਸੁਣਨ ਨੂੰ ਆ ਰਹੀ ਆ ਕਿ ਅਮਰੀਕਾ ਦੇ ਵਿੱਚ ਆਰਥਿਕ ਮੰਦਵਾੜਾ ਵੱਡੇ ਪੱਧਰ ਤੇ ਚੱਲ ਰਿਹਾ ਆ। ਪਰ ਜੇਕਰ ਉਹ ਅੰਕੜਿਆਂ ਦੇ ਵਿੱਚ ਆਉਂਦਾ ਆ ਤੇ ਟਰੰਪ ਹੁਣੀ ਉਸ ਕਮਿਸ਼ਨਰ ਦੁਆਲੇ ਹੋ ਗਏ ਆ, ਉਹ ਕਹਿੰਦੇ ਵੀ ਅੰਕੜੇ ਗਲਤ ਪੇਸ਼ ਕਰ ਰਹੀ ਆ, ਇਹਨੂੰ ਬਦਲ ਕੇ ਨਵਾਂ ਬੰਦਾ ਇੱਥੇ ਭਰਤੀ ਕੀਤਾ ਜਾਵੇ ਜੀ। ਸੋ ਕਾਫੀ ਦਿਲਚਸਪ ਗੱਲਬਾਤ ਹੋ ਰਹੀ ਆ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਜੀ ਨਾਰਥ ਅਮਰੀਕਾ ਯਾਨੀ ਕਿ Canada ਅਮਰੀਕਾ ਦੇ ਵਿੱਚ ਭਾਰਤ ਸਰਕਾਰ ਦੇ ਇੱਕ ਸੂਹੀਆ ਤੰਤਰ ਵਾਸਤੇ ਖੁੱਲ੍ਹ ਕੇ ਵਿਚਰਨ ਵਾਲੇ ਬੰਦੇ ਦੀ, ਮੇਰਾ ਜੀ ਮੁਰਾਦ ਆ ਸੁੱਖੀ ਚਾਹਲ ਦੀ। ਸੁੱਖੀ ਚਾਹਲ ਮਿਲਪੀਟਸ ਸੈਨ ਹੋਜੇ ਦੇ ਕੋਲੇ ਇੱਕ ਸ਼ਹਿਰ ਆ, ਉੱਥੋਂ ਦਾ ਵਸਨੀਕ ਹੈ। ਵੈਸੇ ਇਹਦਾ ਪਿੰਡ ਮਾਨਸਾ ਦੇ ਕੋਲ ਆ। ਪਿਛਲੇ ਤਕਰੀਬਨ 30-40 ਸਾਲ ਦੇ ਜੀਵਨ ਦੇ ਵਿੱਚ ਜੇਕਰ ਦੇਖੀਏ Punjab ਦੇ ਵਿੱਚ ਵੀ ਤਾਂ ਬਾਹਰ ਵੀ ਇਹ ਕਾਫੀ ਵਿਵਾਦਗ੍ਰਸਤ ਰਿਹਾ ਆ। ਖਾੜਕੂਵਾਦ ਦੇ ਸਮੇਂ ਦੌਰਾਨ ਇਹਦਾ ਰੋਲ ਜਿਹੜਾ ਆ ਉਹ ਕਾਫੀ ਸ਼ੱਕੀ ਰਿਹਾ। ਉਸ ਤੋਂ ਬਾਅਦ ਇਹ ਅਮਰੀਕਾ ਆਉਂਦਾ, ਅਮਰੀਕਾ ਆ ਕੇ ਇਹਦੀ ਭਾਰਤੀ ਸੂਹੀਆ ਤੰਤਰ ਨਾਲ ਨੇੜਤਾ ਅਤੇ ਭਾਰਤ ਦੇ ਲਗਭਗ ਸਾਰੇ ਹੀ ਵੱਡੇ ਲੀਡਰਾਂ ਦੇ ਨਾਲ ਨੇੜਤਾ ਇਹ ਖੁਦ ਤਸਵੀਰਾਂ ਪਾ ਕੇ ਸੋਸ਼ਲ ਮੀਡੀਆ 'ਤੇ ਸਾਂਝੀਆਂ ਕਰਦਾ ਰਿਹਾ। ਚਾਹੇ ਅਮਰੀਕਾ ਦੇ ਵਿੱਚ ਰਾਹੁਲ ਗਾਂਧੀ ਆ ਜਾਵੇ, ਚਾਹੇ ਰਣਜੀਤ ਸਿੰਘ ਢੱਡਰੀਆਂ ਵਾਲਾ ਆ ਜਾਵੇ, ਚਾਹੇ ਕੈਪਟਨ ਅਮਰਿੰਦਰ ਸਿੰਘ ਆ ਜਾਵੇ, ਇਹ ਮਿਲਦਾ ਸੀ ਉਹਨਾਂ ਨੂੰ। ਇਸੇ ਤਰੀਕੇ ਜਦੋਂ ਇਹ ਜਾਂਦਾ ਸੀਗਾ ਅਮਿਤ ਸ਼ਾਹ ਨੂੰ, ਯੋਗੀ ਆਦਿੱਤਿਆਨਾਥ ਨੂੰ, ਮਨਜਿੰਦਰ ਸਿੰਘ ਸਿਰਸੇ ਨੂੰ, ਭਗਵੰਤ ਮਾਨ ਨੂੰ, ਸੁਖਬੀਰ ਬਾਦਲ ਨੂੰ, ਹੋਰ ਕਈਆਂ ਨੂੰ ਇਹ ਮਿਲਦਾ ਰਿਹਾ ਅਤੇ ਉਹ ਤਸਵੀਰਾਂ ਅਕਸਰ ਇਹ ਸ਼ੇਅਰ ਵੀ ਕਰਦਾ ਰਿਹਾ ਆ। ਸੋ ਖੁੱਲ੍ਹ ਕੇ ਇਹ Canada ਅਮਰੀਕਾ ਆਉਂਦਾ ਜਾਂਦਾ ਸੀਗਾ, ਵਿਚਰਦਾ ਸੀਗਾ। ਉਹ ਤਾਕਤਾਂ ਜਿਹੜੀਆਂ ਕਿ ਸਿੱਖਾਂ ਦੀ ਆਜ਼ਾਦੀ ਦਾ ਵਿਰੋਧ ਕਰਦੀਆਂ ਆ, ਉਹਨਾਂ ਦੇ ਉਲਟ ਇਹ ਉਹਨਾਂ ਦੇ ਚੱਲ ਰਿਹਾ ਸੀਗਾ ਨਾਲ ਇਹ। ਅਤੇ ਸੁੱਖੀ ਚਾਹਲ ਦੇ ਬਾਰੇ ਇੰਨਾ ਪਤਾ ਲੱਗਾ ਕਿ ਉਹਦੇ ਘਰ ਦੇ ਵਿੱਚ ਜਿਹੜੀ ਆ ਉਹ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋਈ ਆ, ਪਰ ਇਹ ਦਿਲ ਦਾ ਦੌਰਾ ਜਿਹੜਾ ਆ ਉਹ ਸ਼ੱਕੀ ਸਮਝਿਆ ਜਾ ਰਿਹਾ ਆ। ਜਿਹੜੀ ਜਾਣਕਾਰੀ ਮਿਲੀ ਆ ਉਹ ਇਹੀ ਕਿ ਮਿਲਪੀਟਸ ਦੇ ਇੱਕ ਘਰ ਦੇ ਵਿੱਚ ਉਹ ਰਹਿੰਦਾ ਸੀਗਾ ਅਤੇ 62-63 ਸਾਲ ਦੀ ਉਹਦੀ ਉਮਰ ਦੱਸੀ ਜਾ ਰਹੀ ਹੈ।
ਜਾਣਕਾਰੀ ਇਹ ਵੀ ਮਿਲੀ ਹੈ ਕਿ ਜਿਹੜਾ ਸਰੀ ਦੇ ਵਿੱਚ ਕਤਲ ਹੋਇਆ ਸੀ ਸਰਦਾਰ ਰਿਪੁਦਮਨ ਸਿੰਘ ਮਲਕ ਹੋਣਾਂ ਦਾ, ਉਸ ਤੋਂ ਬਾਅਦ ਭਾਈ ਹਰਦੀਪ ਸਿੰਘ ਨਿੱਝਰ ਹੋਣਾਂ ਦਾ, ਇਹਨਾਂ ਦੋਵਾਂ ਮਾਮਲਿਆਂ ਦੇ ਵਿੱਚ ਕੈਨੇਡੀਅਨ ਏਜੰਸੀਆਂ ਸੁੱਖੀ ਚਾਹਲ ਦੀ ਭੂਮਿਕਾ ਨੂੰ ਲੈ ਕੇ ਜਾਂਚ ਕਰ ਰਹੀਆਂ ਸਨ, ਕਿਉਂਕਿ ਉਹਨਾਂ ਦਿਨਾਂ ਦੇ ਵਿੱਚ ਸੁੱਖੀ ਚਾਹਲ ਸਰੀ ਦੇ ਵਿੱਚ ਦੇਖਿਆ ਗਿਆ ਸੀਗਾ। ਇਸੇ ਤਰੀਕੇ ਕਿਉਂਕਿ ਉਹ ਆਪ ਖੁਦ ਦੱਸਦਾ ਸੀ, ਆਪ ਖੁਦ ਬੋਲਦਾ ਸੀ ਕਿ ਭਾਰਤੀ ਜਿਹੜਾ ਸੂਹੀਆ ਤੰਤਰ ਆ ਜਾਂ ਸਟੇਟ ਮਸ਼ੀਨਰੀ ਆ, ਉਹਦੇ ਕਿੰਨਾ ਉਹ ਲਾਗੇ ਆ, ਕਿੱਥੇ ਤੱਕ ਉਹਦੀ ਪਹੁੰਚ ਹੈਗੀ ਆ ਤੇ ਉਹ ਵੱਡੇ ਵੱਡੇ ਜਿਹੜੇ ਸਰਕਾਰੀ ਦਫ਼ਤਰਾਂ ਵਿੱਚ ਕਿਵੇਂ ਜਾ ਆਉਂਦਾ ਆ। ਇਹ ਜਿਹੜੀ ਨੇੜਤਾ ਆ, ਇਹਨੂੰ ਵੀ ਅਮਰੀਕਨ ਅਤੇ ਕੈਨੇਡੀਅਨ ਏਜੰਸੀਆਂ ਬੜੇ ਗੌਰ ਨਾਲ ਦੇਖ ਰਹੀਆਂ ਸੀਗੀਆਂ ਤੇ ਇਸ ਕਰਕੇ ਸੁੱਖੀ ਚਾਹਲ ਕੈਨੇਡੀਅਨ ਅਤੇ ਅਮਰੀਕਨ ਏਜੰਸੀਆਂ ਦੇ ਰਡਾਰ ਹੇਠ ਸੀਗਾ। ਸੋ ਇਸ ਦੇ ਨਾਲ ਅਮਰੀਕਾ ਦੇ ਵਿੱਚ ਕੁਝ ਘਟਨਾਵਾਂ ਵਾਪਰੀਆਂ ਸੀਗੀਆਂ। ਸੈਨ ਫਰਾਂਸਿਸਕੋ ਦੇ ਭਾਰਤੀ ਦੂਤਾਵਾਸ ਨੂੰ ਚਾਹੇ ਅੱਗ ਲੱਗਣ ਦੀ ਗੱਲ ਸੀ, ਚਾਹੇ ਕੁਝ ਹੋਰ ਗੱਲਾਂ ਬਾਤਾਂ, ਉਹਨਾਂ ਕਰਕੇ ਵੀ ਅਮਰੀਕਨ ਏਜੰਸੀਆਂ ਸੁੱਖੀ ਚਾਹਲ ਦੇ ਉੱਤੇ ਨਿਗਾਹ ਰੱਖ ਰਹੀਆਂ ਸੀਗੀਆਂ। ਤੇ ਇਹ ਵੀ ਪਤਾ ਲੱਗਾ ਕਿ ਉਹਦੀ ਜਿਹੜੀ ਆਪਣੀ ਇਮੀਗ੍ਰੇਸ਼ਨ ਆ, ਕਿ ਉਹ ਪੱਕਾ ਇੱਥੇ ਕਿਵੇਂ ਹੋਇਆ, ਉਹਦੇ ਖਿਲਾਫ ਵੀ ਬਹੁਤ ਸਾਰੇ ਲੋਕਾਂ ਵੱਲੋਂ FBI ਨੂੰ ਸ਼ਿਕਾਇਤਾਂ ਕੀਤੀਆਂ ਗਈਆਂ ਸੀ ਕਿ ਇਹ ਜਿਹੜੀ ਇਮੀਗ੍ਰੇਸ਼ਨ ਆ ਝੂਠ ਬੋਲ ਕੇ ਲਈ ਗਈ ਆ ਤੇ ਇਹਨੂੰ ਖਾਰਜ ਕਰਕੇ ਵਾਪਸ ਭੇਜਿਆ ਜਾਵੇ। ਸੋ ਕਈ ਤਰ੍ਹਾਂ ਦਾ ਪ੍ਰੈਸ਼ਰ ਜਿਹੜਾ ਹੈ ਜੀ ਉਹ ਸੁੱਖੀ ਚਾਹਲ ਦੇ ਉੱਤੇ ਸੀਗਾ ਤੇ ਹੁਣ ਲੋਕ ਖੁੱਲ੍ਹ ਕੇ ਆ ਕੇ ਦੱਸ ਰਹੇ ਆ। ਈਵਨ ਜਿਹੜੇ ਉਹਦੇ ਆਪਣੇ ਸੰਗੀ ਸਾਥੀ ਆ, ਉਹ ਟਵਿੱਟਰ ਸਪੇਸ ਦੇ ਉੱਤੇ ਉਹਨਾਂ ਨੇ ਤਕਰੀਬਨ 2.5 ਘੰਟੇ ਦੀ ਇੱਕ ਸ਼ੋਕ ਸਭਾ ਜਿਹੜੀ ਰਚੀ ਆ। ਕਮਾਲ ਦੀ ਗੱਲ ਇਹ ਹੈ ਕਿ ਉਹਦੇ ਵਿੱਚ ਬਹੁਤ ਥੋੜ੍ਹੇ ਲੋਕ ਬੋਲੇ ਆ, ਜਿਹੜੇ ਅਕਸਰ ਉਹਨੂੰ ਚੱਕਦੇ ਹੁੰਦੇ ਸੀ, ਉੱਥੇ ਉਹਦੀ ਕਮੈਂਟ ਲਾਈਕ ਕਰਨ ਤੱਕ ਵੀ ਨਹੀਂ ਪਹੁੰਚੇ ਹੈਗੇ। ਇਹ ਜਿਹੜੇ ਸੰਘੀ ਸੰਤ ਖੁੱਲ੍ਹ ਕੇ ਟਵਿੱਟਰ ਦੇ ਉੱਤੇ, ਸੋਸ਼ਲ ਮੀਡੀਆ ਦੇ ਉੱਤੇ ਸਰਗਰਮ ਆ, ਉਹਨਾਂ ਵੱਲੋਂ ਇਹ ਸਪੇਸ ਰਚੀ ਗਈ ਸੀਗੀ। ਉਹਨਾਂ ਵੱਲੋਂ ਸੁੱਖੀ ਚਾਹਲ ਦੀ ਮੌਤ ਦਾ ਉੱਥੇ ਮਾਤਮ ਮਨਾਇਆ ਜਾ ਰਿਹਾ, ਪਰ ਨਾਲ ਦੀ ਨਾਲ ਖੁਲਾਸੇ ਵੀ ਕੀਤੇ ਜਾ ਰਹੇ ਆ ਕਿ ਕਿਵੇਂ ਸੁੱਖੀ ਚਾਹਲ ਪਿਛਲੇ ਕੁਝ ਮਹੀਨਿਆਂ ਤੋਂ ਦੁਖੀ ਸੀਗਾ, ਉਹਨਾਂ ਦੇ ਕੋਲ ਆਪਣਾ ਦੁੱਖ ਰੋ ਰਿਹਾ ਸੀਗਾ ਕਿ ਸਰਕਾਰ ਹੁਣ ਉਹਦੀ ਬਾਂਹ ਨਹੀਂ ਫੜਦੀ ਹੈਗੀ। ਸੋ ਗੱਲਾਂ ਖੁੱਲ੍ਹ ਕੇ ਕੀਤੀਆਂ ਜਾ ਰਹੀਆਂ। 2.5 ਘੰਟੇ ਦੀ ਇਹ ਸਪੇਸ ਆ। ਬਹੁਤ ਸਾਰੇ ਲੋਕਾਂ ਨੇ ਸੋਸ਼ਲ ਮੀਡੀਆ ਦੇ ਉੱਤੇ ਸ਼ੇਅਰ ਕੀਤੀ ਆ। ਕੁਝ ਉਹਦੇ ਅੰਸ਼ ਕੱਟ ਕੇ ਜਿਹੜੇ ਜ਼ਿਆਦਾ ਦਿਲਚਸਪ ਨੇ, ਮੈਂ ਵੀ ਆਪਣੇ ਫੇਸਬੁੱਕ ਤੇ ਪਾਏ ਹੋਏ ਆ, ਤੁਸੀਂ ਸੁਣ ਸਕਦੇ ਆ। ਉਹਦੇ ਵਿੱਚ ਉਹ ਖੁੱਲ੍ਹ ਕੇ ਰੋਣੇ ਰੋ ਰਹੇ ਆ ਕਿ ਭਾਰਤ ਸਰਕਾਰ ਜਿਹੜੀ ਆ ਸਾਡੀ ਪਿੱਠ ਤਾਂ ਪਲੋਸਦੀ ਆ, ਪਰ ਉਸ ਤੋਂ ਬਾਅਦ ਵੀ ਸਾਡੀ ਬਾਂਹ ਨਹੀਂ ਫੜਦੀ। ਇਹ ਵੀ ਸ਼ਿਕਾਇਤਾਂ ਕੀਤੀਆਂ ਜਾ ਰਹੀਆਂ ਕਿ ਸਾਨੂੰ ਭਾਰਤੀ ਜਿਹੜੇ ਏਜੰਟ ਆ ਉਹ ਮਿਲਣੋਂ ਵੀ ਹੁਣ ਝਿਜਕਦੇ ਆ। ਸੋ ਬਹੁਤ ਸਾਰੇ ਲਾਲਚ ਇਹਨਾਂ ਨੂੰ ਦਿੱਤੇ ਗਏ ਹੋਣਗੇ, ਬਹੁਤ ਸਾਰੇ ਇਹਨਾਂ ਨੂੰ ਇਹ ਕਿਹਾ ਗਿਆ ਹੋਵੇ ਤੁਹਾਨੂੰ ਫਲਾਣੇ ਅਹੁਦੇ 'ਤੇ ਦੇਵਾਂਗੇ, ਤੁਹਾਨੂੰ ਫਲਾਣੀ ਤਨਖਾਹ ਦੇਵਾਂਗੇ। ਸੋ ਉਹ ਤੋਂ ਪਤਾ ਲੱਗਦਾ ਵੀ ਅੰਦਰੋਂ ਕਿੰਨੇ ਇਹ ਨਿਰਾਸ਼ ਹੋਏ ਬੈਠੇ ਆ। ਉਹਦੇ ਵਿੱਚ ਜਿਹੜਾ ਯੂਕੇ ਵਾਲਾ ਅਫਗਾਨੀ ਸਿੰਘ ਆ, ਹਰਮਨ ਕਪੂਰ, ਉਹ ਵੀ ਸ਼ਾਮਲ ਆ। ਇੱਕ ਉੱਘਾ ਥਿੰਕ ਟੈਂਕ ਆ ਸੰਘੀਆਂ ਦਾ ਰਾਜ ਮਲਹੋਤਰਾ, ਉਹ ਵੀ ਸ਼ਾਮਲ ਆ ਅਤੇ ਕਈ ਨਕਲੀ ਸਿੱਖ ਨਾਵਾਂ ਹੇਠ ਵਿਚਰਦੇ ਆਰੀਆ ਸਮਾਜੀ ਜਿਹੜੇ ਨੇ, ਉਹ ਵੀ ਇਸ ਸਪੇਸ ਦੇ ਵਿੱਚ ਸ਼ਾਮਲ ਆ। ਬੜੀ ਦਿਲਚਸਪ ਗੱਲਬਾਤ ਜਿਹੜੀ ਹੋ ਰਹੀ ਆ। ਸੋ ਉਸ ਦੀ ਮੌਤ ਨੂੰ ਵੀ ਉਹ ਕੁਦਰਤੀ ਨਹੀਂ ਮੰਨ ਰਹੇ ਤੇ ਇਹੀ ਗੱਲ ਜਿਹੜੀ ਆ ਸਿੱਖ ਹਲਕੇ ਵੀ ਕਹਿ ਰਹੇ ਆ। ਉਹ ਕਹਿੰਦੇ ਵੀ ਜਿਸ ਤਰੀਕੇ ਦੇ ਨਾਲ ਸੁੱਖੀ ਚਾਹਲ ਦੇ ਉੱਤੇ ਸ਼ੱਕ ਦੀ ਸੂਈ ਅਮਰੀਕਨ ਏਜੰਸੀਆਂ ਵੱਲੋਂ ਸੀ, ਕੈਨੇਡੀਅਨ ਏਜੰਸੀਆਂ ਵੱਲੋਂ ਸੀ, ਕਈ ਵੱਡੇ ਮਾਮਲਿਆਂ ਦੇ ਵਿੱਚ ਉਹਦੀ ਪੁੱਛਗਿੱਛ ਜਿਹੜੀ ਆ ਚੱਲ ਰਹੀ ਸੀ, ਜਾਂਚ ਚੱਲ ਰਹੀ ਸੀ। ਸੋ ਅਜਿਹੇ ਹਾਲਾਤ ਵਿੱਚ ਉਹਦਾ ਅਚਾਨਚੱਕ ਮਾਰਿਆ ਜਾਣਾ, ਇਹ ਇੱਕ ਸ਼ੱਕ ਦੇ ਘੇਰੇ ਵਿੱਚ ਆਉਣਾ ਚਾਹੀਦਾ। ਇਹਦੀ ਹੋਰ ਅਮਰੀਕਨ ਏਜੰਸੀਆਂ ਵੱਲੋਂ ਜਾਂਚ ਕਰਨੀ ਚਾਹੀਦੀ ਹੈ ਕਿ ਕੀ ਉਹਨੂੰ ਕਿਤੇ ਉਹਦਾ ਮੂੰਹ ਤਾਂ ਨਹੀਂ ਬੰਦ ਕਰਾਇਆ ਗਿਆ, ਕਿਉਂਕਿ ਸੁੱਖੀ ਚਾਹਲ ਬਹੁਤ ਕੁਝ ਜਾਣਦਾ ਸੀਗਾ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਸੰਬੰਧੀ ਹੋਰ ਜਾਣਕਾਰੀ ਬਾਹਰ ਆ ਸਕਦੀ ਹੈ ਜੀ।
ਗੱਲ ਅਮਰੀਕਾ ਦੀ ਹੀ ਕਰੀਏ ਤਾਂ ਅਮਰੀਕਾ ਦੇ ਵਿੱਚ ਕੈਲੀਫੋਰਨੀਆ ਸੂਬੇ 'ਚ ਤਿੰਨ ਹੋਰ ਜਾਣੇ ਜਿਹੜੇ ਆ ਉਹ ਮਰਡਰ ਫਾਰ ਹਾਇਰ ਪਲਾਟ ਵਿੱਚ ਫੜੇ ਗਏ ਆ। ਮਤਲਬ ਕਿ ਸੁਪਾਰੀ ਦੇ ਕੇ ਬੰਦੇ ਮਰਵਾਉਣਾ ਚਾਹੁੰਦੇ ਸੀਗੇ। ਇਹਨਾਂ ਵਿੱਚ ਕੈਲੀਫੋਰਨੀਆ ਦੇ ਟ੍ਰੇਸੀ ਦਾ ਸ਼ਵਿੰਦਰਜੀਤ ਸਿੰਘ ਸੰਧੂ, ਉਮਰ 51 ਸਾਲ ਸ਼ਾਮਲ ਹੈ ਜੀ। ਤੇ ਇਸ ਤੋਂ ਇਲਾਵਾ 49 ਸਾਲਾਂ ਦਾ ਜਗਰਿੰਦਰ ਸਿੰਘ ਬੋਪਾਰਾਏ, ਜਿਹੜਾ ਕਿ ਮੰਟੀਕੇ ਦਾ ਆ, ਤੇ ਡਬਲਿਨ ਦਾ 47 ਸਾਲਾਂ ਦਾ ਰਮੇਸ਼ ਕੁਮਾਰ ਬਿਰਲਾ, ਇਹਨਾਂ ਦਾ ਨਾਂ ਆ ਜੀ। ਸੋ ਜਿਹੜੀ ਇੰਡਾਈਟਮੈਂਟ ਪੇਸ਼ ਕੀਤੀ ਆ ਅਦਾਲਤ ਵਿੱਚ ਫੈਡਰਲ ਏਜੰਸੀਆਂ ਨੇ, ਉਹ ਬੜੀ ਇੱਕ ਨਾਵਲਨੁਮਾ ਆ, ਬੜੀ ਦਿਲਚਸਪ ਆ। ਉਹਦੇ ਵਿੱਚ ਦੱਸਿਆ ਗਿਆ ਕਿ ਕਿਵੇਂ ਇਹ ਕੁਝ ਲੋਕਾਂ ਨੂੰ ਮਰਵਾਉਣ ਵਾਸਤੇ ਬੰਦੇ ਲੱਭਦੇ ਫਿਰਦੇ ਸੀਗੇ। ਮਰਵਾਉਣਾ ਕਿਹਨੂੰ ਚਾਹੁੰਦੇ ਸੀਗੇ, ਇਹ ਨਾਂ ਦਾ ਜ਼ਿਕਰ ਨਹੀਂ ਕੀਤਾ ਗਿਆ ਉਸ ਇੰਡਾਈਟਮੈਂਟ ਦੇ ਵਿੱਚ, ਉਹ ਬੰਦਿਆਂ ਦੇ ਨਾਂ ਲੁਕੋ ਲਏ ਗਏ ਆ। ਪਰ ਇੰਨਾ ਜ਼ਰੂਰ ਦੱਸਿਆ ਗਿਆ ਕਿ ਪਹਿਲਾਂ ਇਹਨਾਂ ਵੱਲੋਂ ਕਈ ਬੰਦਿਆਂ ਤੱਕ ਸੰਪਰਕ ਕੀਤਾ ਗਿਆ, ਲੱਭਦੇ ਲੱਭਾਉਂਦੇ ਜਿਹੜੇ ਇਹਨਾਂ ਕੋਲ ਗੱਲ ਬਣੀ ਨਾ, ਪੈਸੇ ਖਰਾਬ ਹੋਈ ਗਏ। ਫਿਰ ਇੱਕ ਅਜਿਹੇ ਹਿੱਟਮੈਨ ਕੋਲ ਪਹੁੰਚ ਗਏ ਇਹ ਕਿਸੇ ਤਰੀਕੇ ਜਾਂ ਪਹੁੰਚਾ ਦਿੱਤੇ ਗਏ ਜਿਹੜਾ ਕਿ ਖੁਦ ਪੁਲਿਸ ਦਾ, ਫੋਰਸਾਂ ਦਾ ਏਜੰਟ ਸੀਗਾ। ਸੋ ਉਹਨਾਂ ਨੇ ਪੂਰੇ ਸਬੂਤ ਇਕੱਤਰ ਕੀਤੇ ਵੀ ਇਹ ਕੀ ਕੀ ਕਹਿ ਰਹੇ ਆ, ਕੀ ਕੀ ਕਰਨ ਨੂੰ ਕਹਿ ਰਹੇ ਆ, ਤੇ ਉਸ ਹਿਸਾਬ ਦੇ ਨਾਲ ਫਿਰ ਪੂਰੇ ਸਬੂਤਾਂ ਸਹਿਤ ਇਹਨਾਂ ਨੂੰ ਜਿਹੜਾ ਚਾਰਜ ਕੀਤਾ ਗਿਆ ਤੇ ਇਹਨਾਂ ਨੇ ਆਪਣੇ ਹੁਣ ਗੁਨਾਹ ਜਿਹੜੇ ਨੇ ਜੀ ਉਹ ਕਬੂਲ ਕਰ ਲਏ ਆ। ਸੋ ਇਸ ਇੰਡਾਈਟਮੈਂਟ ਦੇ ਵਿੱਚ ਇਹ ਵੀ ਕਹਿੰਦੇ ਆ ਕਿ ਪਹਿਲਾਂ ਸਾਨੂੰ ਇੱਕ ਬੰਦਾ ਕੁੱਟ ਕੇ ਦਿਖਾਓ, ਇੰਨੇ ਪੈਸੇ ਤੁਹਾਨੂੰ ਦੇਵਾਂਗੇ, ਤਾਂ ਕਿ ਸਾਨੂੰ ਪਤਾ ਲੱਗ ਸਕੇ ਕਿ ਤੁਸੀਂ ਇਹ ਕੰਮ ਕਰਨ ਵਾਲੇ ਵੀ ਹੈਗੇ ਆ। ਉਸ ਤੋਂ ਬਾਅਦ ਫਿਰ ਬਕਾਇਦਾ ਬਿਆਨਾ ਦਿੱਤਾ ਜਾਂਦਾ ਇੱਕ ਬੰਦੇ ਨੂੰ ਮਾਰਨ ਦਾ, ਸੁਪਾਰੀ ਦਿੱਤੀ ਜਾਂਦੀ ਆ। ਇਹ ਆਦੇਸ਼ ਦਿੱਤੇ ਜਾਂਦੇ ਆ ਕਿ ਇਹਨੂੰ ਮੈਕਸੀਕੋ ਲਿਜਾ ਕੇ ਸੁੱਟਣਾ ਆ, ਇਹਦੇ ਦੰਦ ਜਿਹੜੇ ਉਹ ਅੱਡ ਕਰਕੇ ਸੁੱਟਣੇ ਆ, ਲਾਸ਼ ਇਸ ਤਰੀਕੇ ਲਾਹੁਣੀ ਆ ਤੇ ਤਾਂ ਕਿ ਜਿਹੜਾ ਆ ਕੋਈ ਸਬੂਤ ਮੁੜ ਕੇ ਰਹਿ ਨਾ ਸਕੇ। ਸੋ ਉਹ ਜਿਹੜਾ ਏਜੰਟਾਂ ਨੇ ਕੀ ਕੀਤਾ, ਆਪਣਾ ਹੀ ਬੰਦਾ ਜਿਹੜਾ, ਕਿਉਂਕਿ ਤੋਂ ਸਰਕਾਰ ਸੀਗੀ, ਉਹਨਾਂ ਨੇ ਆਪਣਾ ਇੱਕ ਬੰਦਾ ਮਿੱਟੀ ਵਿੱਚ ਲਬੇੜ ਕੇ ਇਉਂ ਲੱਗਣ ਲਾਤਾ ਜਿਵੇਂ ਮੈਕਸੀਕੋ ਦੇ ਖੇਤ ਆ, ਉਹਨੂੰ ਲਾਸ਼ ਦੇ ਵਾਂਗੂ ਬਣਾ ਕੇ ਉਹਦੀਆਂ ਫੋਟੋਆਂ ਵੀਡੀਓ ਬਣਾ ਕੇ ਇਹਨਾਂ ਨੂੰ ਭੇਜ ਦਿੱਤੀਆਂ। ਸਾਰੇ ਸਬੂਤ ਮਤਲਬ ਬਣਾ ਲਏ, ਪੇਮੈਂਟ ਲੈ ਲਈ। ਉਸ ਤੋਂ ਬਾਅਦ ਇਹਨਾਂ ਨੂੰ ਚੁੱਕਿਆ ਗਿਆ ਆ। ਤੇ ਸੰਧੂ ਬਾਰੇ ਸੂਤਰ ਇਹ ਵੀ ਦੱਸ ਰਹੇ ਆ ਕਿ ਉਹ ਸਾਬਕਾ ਅਕਾਲੀ ਵਿਧਾਇਕ, ਮਾਲਵੇ ਦੇ ਵੱਡੇ ਆਗੂ ਸੁਖਬੀਰ ਬਾਦਲ ਦੇ ਬਹੁਤ ਕਰੀਬੀ ਕੰਵਰਜੀਤ ਸਿੰਘ ਰੋਜ਼ੀ ਬਰਕੰਦੀ ਦਾ ਭਰਾ ਹੈ ਜੀ। ਹੁਣ ਜਿਹੜਾ ਇਹ ਸੰਧੂ ਹੈ ਜੀ, ਇਹਨੂੰ 13 ਨਵੰਬਰ 2025 ਨੂੰ ਸਜ਼ਾ ਸੁਣਾਈ ਜਾਣੀ ਆ। ਸਰਕਾਰੀ ਵਕੀਲ ਇਹ ਕਹਿ ਰਿਹਾ ਕਿ ਇਸ ਮਾਮਲੇ ਦੇ ਵਿੱਚ ਇਹਨੂੰ 2.5 ਲੱਖ ਡਾਲਰ ਜੁਰਮਾਨਾ ਤੇ 10 ਸਾਲ ਦੀ ਕੈਦ ਹੋ ਸਕਦੀ ਹੈ। ਇਸੇ ਤਰੀਕੇ ਜਿਹੜੇ ਬੋਪਾਰਾਏ ਆ, ਉਹਨੂੰ 7 ਅਗਸਤ ਨੂੰ ਅਤੇ ਜਿਹੜਾ ਬਿਰਲਾ ਹੈਗਾ ਜੀ ਰਮੇਸ਼ ਕੁਮਾਰ, ਉਹਨੂੰ 23 ਅਕਤੂਬਰ ਨੂੰ ਸਜ਼ਾ ਸੁਣਾਈ ਜਾਣੀ ਆ। ਇਸ ਨਾਲ ਹੀ ਗੱਲਬਾਤ ਕਰੀਏ ਰੂਸ ਅਮਰੀਕਾ ਸੰਬੰਧਾਂ ਦੀ, ਜਿਹੜੇ ਕਿ ਕਾਫੀ ਤਣਾਅ ਦੇ ਵਿੱਚ ਆ। ਅਮਰੀਕਾ ਵੱਲੋਂ ਰੂਸ ਨੂੰ ਜਿਹੜੀ ਇੱਕ ਡੈੱਡਲਾਈਨ ਦਿੱਤੀ ਹੋਈ ਆ ਵੀ ਇੰਨਿਆਂ ਦਿਨਾਂ ਦੇ ਵਿੱਚ ਵਿੱਚ ਜੇਕਰ ਤੁਸੀਂ ਸਾਡੀਆਂ ਗੱਲਾਂ ਨਹੀਂ ਮੰਨਦੇ ਤਾਂ ਫਿਰ ਅਸੀਂ ਅਗਾਂਹ ਸੋਚਾਂਗੇ। ਅਗਾਂਹ ਸੋਚਣ ਦਾ ਮਤਲਬ ਇਹ ਹੈ ਕਿ ਜਿਹੜੇ ਰੂਸ ਦੇ ਟਿਕਾਣੇ ਨੇ, ਖਾਸ ਕਰਕੇ ਫੌਜੀ ਟਿਕਾਣੇ ਆ, ਉਹਨਾਂ ਤੇ ਯੂਕਰੇਨ ਦੇ ਵਿੱਚੋਂ ਪੱਛਮੀ ਤਾਕਤਾਂ ਵੱਲੋਂ ਦਿੱਤੀਆਂ ਮਿਜ਼ਾਈਲਾਂ ਦਾਗੀਆਂ ਜਾ ਸਕਦੀਆਂ। ਸੋ ਰੂਸ ਦੇ ਜਿਹੜੇ ਸਾਬਕਾ ਰਾਸ਼ਟਰਪਤੀ ਨੇ ਮਿਸਟਰ ਮੈਡਵੇਡੇਵ ਅਤੇ ਹੁਣ ਵੀ ਬੜੇ ਪ੍ਰਭਾਵਸ਼ਾਲੀ ਆਗੂ ਆ ਪੁਤਿਨ ਤੋਂ ਬਾਅਦ, ਉਹਨਾਂ ਨੇ ਕੁਝ ਬਿਆਨ ਅਜਿਹੇ ਦਿੱਤੇ ਜਿਨ੍ਹਾਂ ਨੇ ਟਰੰਪ ਨੂੰ ਖਿਝਾ ਦਿੱਤਾ ਆ। ਉਹਨਾਂ ਨੇ ਇਹ ਕਿਹਾ ਕਿ ਜੇਕਰ ਸਾਡੇ ਤੇ ਹਮਲਾ ਕੀਤਾ ਗਿਆ, ਮਤਲਬ ਰੂਸ ਤੇ ਹਮਲਾ ਕੀਤਾ ਗਿਆ, ਇਹਦੇ ਸਿੱਟੇ ਜਿਹੜੇ ਪੂਰੀ ਦੁਨੀਆ ਨੂੰ ਭੁਗਤਣੇ ਪੈਣਗੇ। ਇੱਥੋਂ ਤੱਕ ਵੀ ਉਹਨਾਂ ਨੇ ਕਹਿ ਦਿੱਤਾ ਕਿ ਜੇਕਰ ਦੁਨੀਆ ਤੇ ਰੂਸ ਹੀ ਨਾ ਰਿਹਾ, ਫਿਰ ਇਸ ਦੁਨੀਆ ਨੂੰ ਰੱਖ ਕੇ ਵੀ ਕੀ ਕਰਨਾ। ਸੋ ਮਤਲਬ ਇਹ ਹੈ ਕਿ ਰੂਸ ਅਤੇ ਅਮਰੀਕਾ ਦੇ ਕੋਲ ਇਸ ਵੇਲੇ ਸਭ ਤੋਂ ਜ਼ਿਆਦਾ ਪਰਮਾਣੂ ਹਥਿਆਰ ਆ। ਦੁਨੀਆ ਦੇ ਵਿੱਚ ਸਭ ਤੋਂ ਵੱਧ ਪਰਮਾਣੂ ਹਥਿਆਰ ਰੂਸ ਕੋਲ ਆ।
ਉਹ ਕਹਿੰਦੇ ਵੀ ਜੇਕਰ ਰੂਸ ਹੀ ਨਹੀਂ ਬਚਣਾ, ਰੂਸ ਤੇ ਹਮਲਾ ਹੋ ਜਾਣਾ, ਫਿਰ ਬਾਕੀ ਦੁਨੀਆ ਤੋਂ ਵੀ ਕੀ ਲੈਣਾ, ਮਤਲਬ ਅਸੀਂ ਵੀ ਆਪਣੇ ਹਥਿਆਰ ਚਲਾ ਦੇਵਾਂਗੇ ਸਾਰੇ, ਜਿਹੜੇ ਕਿ ਪਰਮਾਣੂ ਹਥਿਆਰ ਆ। ਸੋ ਇੱਕ ਬਹੁਤ ਵੱਡੀ ਗੱਲ ਕਹੀ ਆ। ਟਰੰਪ ਇਹ ਤੋਂ ਖਿਝੇ ਆ। ਉਹ ਕਹਿੰਦੇ ਵੀ ਸ਼ਬਦਾਂ ਦਾ ਪ੍ਰਯੋਗ ਕਰਨ ਲੱਗੇ ਸੋਚਣਾ ਚਾਹੀਦਾ ਆ ਵੀ ਜਦੋਂ ਤੁਸੀਂ ਬੋਲਦੇ ਆ ਤਾਂ ਮੂਰਖਾਨਾ ਤੇ ਭੜਕਾਊ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ। ਇਹ ਸ਼ਬਦ ਜਿਹੜੇ ਬੜੇ ਪ੍ਰਭਾਵਸ਼ਾਲੀ ਹੁੰਦੇ ਆ, ਬੜੇ ਮਹੱਤਵਪੂਰਨ ਹੁੰਦੇ ਆ, ਸੋਚ ਸਮਝ ਕੇ ਬੋਲਣੇ ਚਾਹੀਦੇ ਆ। ਤੇ ਉਹਨਾਂ ਨੇ ਆਪਣੀ ਫੌਜ ਨੂੰ ਆਦੇਸ਼ ਦਿੱਤਾ ਹੈ ਕਿ ਦੋ ਪਰਮਾਣੂ ਪਣਡੁੱਬੀਆਂ ਰੂਸ ਦੇ ਕੋਲ ਜਾ ਕੇ ਤਾਇਨਾਤ ਕੀਤੀਆਂ ਜਾਣ। ਸੋ ਇਹ ਰੂਸ ਦੇ ਕੋਲ ਜਾ ਕੇ ਪਰਮਾਣੂ ਪਣਡੁੱਬੀਆਂ ਤਾਇਨਾਤ ਕਰਨਾ ਇੱਕ ਬਹੁਤ ਵੱਡੀ ਕਾਰਵਾਈ ਆ ਤੇ ਸੰਕੇਤ ਨੇ ਕਿ ਅੱਗੇ ਤੋਂ ਅੱਗੇ ਗੱਲ ਵੱਧਦੀ ਤੁਰੀ ਜਾ ਰਹੀ ਆ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਇੰਗਲੈਂਡ ਦੀ। ਇੰਗਲੈਂਡ ਦੀ ਫੇਰੀ ਤੋਂ ਹੁਣੇ ਹੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਿਹੜੇ ਆ ਉਹ ਵਾਪਸ ਭਾਰਤ ਗਏ ਆ ਤੇ ਵਾਪਸ ਅਜੇ ਮੁੜੇ ਹੀ ਆ ਤੇ ਜਾਂਦਿਆਂ ਨੂੰ ਇੰਗਲੈਂਡ ਨੇ ਮਗਰ ਝਟਕਾ ਦੇ ਦਿੱਤਾ ਆ। Canada, ਅਮਰੀਕਾ ਇਹ ਗੱਲ ਪਹਿਲਾਂ ਕਹਿ ਚੁੱਕੇ ਆ ਕਿ ਭਾਰਤ ਟਰਾਂਸਨੈਸ਼ਨਲ ਰਿਪਰੈਸ਼ਨ ਦੇ ਵਿੱਚ ਸ਼ਾਮਲ ਆ, ਉੱਥੋਂ ਦੀਆਂ ਏਜੰਸੀਆਂ, ਉੱਥੋਂ ਦੇ ਸਟੇਟ ਐਕਟਰ ਜਿਹੜੇ ਆ ਉਹ ਇਹਦੇ ਵਿੱਚ ਸ਼ਾਮਲ ਆ। ਆਸਟ੍ਰੇਲੀਆ ਵੀ ਭਾਰਤੀ ਘੁਸਪੈਠ ਦੀ ਗੱਲ, ਭਾਰਤੀ ਸੂਹੀਆ ਤੰਤਰ ਦੀ ਗੱਲ ਕਈ ਵਾਰੀ ਖੁੱਲ੍ਹ ਕੇ ਕਹਿ ਚੁੱਕਾ। ਹੁਣ ਇੰਗਲੈਂਡ ਨੇ ਵੀ ਗੱਲ ਕਹੀ ਹੈ ਕਿ ਇੱਕ ਰਿਪੋਰਟ ਜਿਹੜੀ ਪਾਰਲੀਮੈਂਟ ਵਿੱਚ ਪੇਸ਼ ਕੀਤੀ ਗਈ ਆ, ਉਹ 'ਚ 12 ਮੁਲਕਾਂ ਦਾ ਨਾਂ ਆ ਜਿਹੜੇ ਕਿ ਇੰਗਲੈਂਡ ਦੇ ਵਿੱਚ ਆ ਕੇ ਟਰਾਂਸਨੈਸ਼ਨਲ ਰਿਪਰੈਸ਼ਨ ਯਾਨੀ ਕਿ ਦਮਨ ਕਰ ਰਹੇ ਆ, ਵਿਦੇਸ਼ੀ ਦਖਲਅੰਦਾਜ਼ੀ ਕਰ ਰਹੇ ਆ, ਤੇ ਇਹਨਾਂ 12 ਦੀ ਸੂਚੀ ਵਿੱਚ ਭਾਰਤ ਦਾ ਨਾਂ ਵੀ ਸ਼ਾਮਲ ਹੈ ਜੀ। ਸੋ ਇੱਕ ਕਮੇਟੀ ਜਿਹੜੀ ਆ ਬਰਤਾਨਵੀ ਸੰਸਦੀ ਮੈਂਬਰਾਂ ਦੀ, ਐਮਪੀਜ਼ ਦੀ ਬਣਾਈ ਗਈ ਸੀ। ਇਹਦੇ ਵਿੱਚ ਸਾਰੀਆਂ ਪਾਰਟੀਆਂ ਦੇ ਐਮਪੀ ਲਏ ਗਏ ਆ। ਉਹਨਾਂ ਨੇ ਇੱਕ ਰਿਪੋਰਟ ਤਿਆਰ ਕੀਤੀ ਹੈ ਜਿਹਨੂੰ ਕਿ Transnational Repression in UK report ਕਿਹਾ ਜਾ ਰਿਹਾ। ਸੋ ਜਿਹੜੀ ਸਾਂਝੀ ਕਮੇਟੀ ਹੈ ਜੀ, ਕ੍ਰਾਸ ਪਾਰਟੀ ਮੈਂਬਰਸ ਨਾਲ ਬਣਾਈ ਗਈ, ਉਹਨੇ ਇਹ ਲੱਭਤਾਂ ਵਿੱਚ ਦੱਸਿਆ ਕਿ ਭਾਰਤ ਇਹਦੇ ਵਿੱਚ ਸ਼ਾਮਲ ਆ। ਸੋ ਸਿੱਖਸ ਫਾਰ ਜਸਟਿਸ ਦਾ ਇਹਦੇ ਵਿੱਚ ਬਕਾਇਦਾ ਜ਼ਿਕਰ ਕੀਤਾ ਗਿਆ ਕਿ ਜਦੋਂ ਭਾਰਤੀ ਦਖਲਅੰਦਾਜ਼ੀ ਅਤੇ ਭਾਰਤੀ ਦਮਨ ਦੀ ਗੱਲ ਹੁੰਦੀ ਆ, ਰਿਪਰੈਸ਼ਨ ਦੀ ਗੱਲ ਹੁੰਦੀ ਆ, ਤਾਂ ਫਿਰ ਸਿੱਖਸ ਫਾਰ ਜਸਟਿਸ ਦੇ ਕਾਰਕੁਨ ਨਿਸ਼ਾਨਾ ਬਣਾਏ ਜਾ ਰਹੇ ਆ। ਇਹਦੇ ਵਿੱਚ ਰਿਪੋਰਟ 'ਚ ਇਹ ਵੀ ਗੱਲ ਕਹੀ ਹੈ ਕਿ ਸਾਡੇ ਕੋਲ ਕ੍ਰੈਡੀਬਲ ਐਵੀਡੈਂਸ, ਜਿਹੜਾ ਲਫ਼ਜ਼ ਜਸਟਿਨ ਟਰੂਡੋ ਨੇ ਵਰਤਿਆ ਸੀਗਾ ਕੈਨੇਡੀਅਨ ਪਾਰਲੀਮੈਂਟ ਵਿੱਚ ਖੜ੍ਹ ਕੇ, ਵੀ ਸਾਡੇ ਕੋਲ ਸਬੂਤ ਹੈਗੇ ਇਸ ਗੱਲ ਦੇ, ਵਿਸ਼ਵਾਸਯੋਗ ਕਰਨ ਵਾਲੇ ਸਬੂਤ, ਕਿ ਇੰਗਲੈਂਡ ਦੇ ਵਿੱਚ ਭਾਰਤ ਵੱਲੋਂ ਲੋਕਾਂ ਦੇ ਦਿਮਾਗਾਂ ਦੇ ਵਿੱਚ ਡਰ ਭਰਿਆ ਜਾ ਰਿਹਾ, ਦਹਿਸ਼ਤ ਭਰੀ ਜਾ ਰਹੀ ਹੈ, ਉਹਨਾਂ ਦੀ ਆਜ਼ਾਦੀ ਖੋਹੀ ਜਾ ਰਹੀ ਹੈ। ਇਸ ਦੇ ਨਾਲ ਹੀ ਨਾਲ ਜਿਹੜੀ ਉਹਨਾਂ ਦੀ ਸੁਰੱਖਿਆ ਆ ਉਹਨੂੰ ਖਤਰਾ ਆ। ਸੋ ਇਹ 12 ਮੁਲਕਾਂ ਦੇ ਸੰਦਰਭ ਵਿੱਚ ਗੱਲ ਆਖੀ ਗਈ ਹੈ ਜਿਹਦੇ ਵਿੱਚ ਭਾਰਤ ਵੀ ਸ਼ਾਮਲ ਆ। ਸੋ ਮਤਲਬ ਕਿ ਉਹੀ ਗੱਲ ਜਿਹੜੀ Canada, ਅਮਰੀਕਾ ਕਹਿ ਰਹੇ ਆ ਕਿ ਲੋਕਾਂ ਨੂੰ ਡਰਾਇਆ ਧਮਕਾਇਆ ਜਾ ਰਿਹਾ, ਵੀਜ਼ਾ ਲੈਣਾ ਕਿ ਨਹੀਂ, ਵਾਪਸ ਮੁੜਨਾ ਕਿ ਨਹੀਂ, ਸਾਡੇ ਲਈ ਕੰਮ ਕਰਨਾ ਕਿ ਨਹੀਂ, ਅਤੇ ਹੋਰ ਤਰੀਕੇ ਜਿਹੜੇ ਨਹੀਂ ਚੁੱਪ ਕਰਦੇ ਫਿਰ ਉਹਨਾਂ ਨੂੰ ਮਰਾਉਣ ਦੀ ਗੱਲ, ਉਹਨਾਂ ਨੂੰ ਡਰਾਉਣ ਦੀ ਗੱਲ। ਸੋ ਇਹ ਗੱਲਾਂ ਬਾਤਾਂ ਸਾਰੀਆਂ ਇੰਗਲੈਂਡ ਨੇ ਵੀ ਹੁਣ ਆਪਣੀ ਇਸ ਰਿਪੋਰਟ ਦੇ ਵਿੱਚ ਕਬੂਲ ਲਈਆਂ ਨੇ ਜੀ। ਸੋ ਕੁੱਲ ਮਿਲਾ ਕੇ ਮੋਦੀ ਦਾ ਡੰਕਾ ਜਿਹੜਾ ਜੀ ਪੂਰੇ ਵਿਸ਼ਵ ਦੇ ਵਿੱਚ ਸੱਚੀ ਵੱਜ ਰਿਹਾ ਆ। ਅਖੀਰ ਦੇ ਵਿੱਚ ਗੱਲਬਾਤ ਕਰੀਏ Punjab ਦੀ। Punjab ਦੇ ਵਿੱਚ ਖਾੜਕੂਵਾਦ ਸਮੇਂ ਦੌਰਾਨ Punjab ਪੁਲਿਸ ਦੇ ਬੁੱਚੜ ਪੁਲਿਸ ਆਫੀਸਰਸ ਨੇ ਤਰੱਕੀਆਂ ਅਤੇ ਪੈਸੇ ਬਣਾਉਣ ਖਾਤਰ ਲੋਕਾਂ ਦੇ ਪੁੱਤ ਜਿਹੜੇ ਆ ਉਹ ਚੱਕ ਚੁੱਕ ਕੇ ਝੂਠੇ ਪੁਲਿਸ ਮੁਕਾਬਲਿਆਂ ਵਿੱਚ ਮਾਰੇ ਆ, ਤੇ ਜਿਨ੍ਹਾਂ ਨੇ ਸਰਦਾਰ ਖਾਲੜਾ ਵਰਗਿਆਂ ਨੇ ਲਾਸ਼ਾਂ ਲੱਭਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੂੰ ਵੀ ਲਾਸ਼ ਬਣਾ ਦਿੱਤਾ ਗਿਆ। ਸੋ ਜਦੋਂ ਇਹ ਤਰੱਕੀਆਂ ਦਾ ਭੂਤ, ਇਹ ਪੈਸੇ ਦਾ ਭੂਤ ਇਹਨਾਂ ਅਫਸਰਾਂ ਦੇ ਸਿਰ ਚੜ੍ਹ ਕੇ ਨੱਚ ਰਿਹਾ ਸੀ, ਉਦੋਂ ਇਹਨਾਂ ਨੇ ਇਹ ਨਹੀਂ ਦੇਖਿਆ ਵੀ ਇਹ ਖਾੜਕੂ ਹੈ ਜਾਂ ਨਹੀਂ। ਨਹੀਂ ਕੋਈ ਲੱਭਿਆ ਤਾਂ ਆਪਣੇ ਨਾਲ ਦੇ ਪੁਲਸੀਏ ਜਿਹੜੇ ਆ ਉਹ ਵੀ ਮਾਰ ਦਿੱਤੇ, ਜੋ ਰਾਹ ਜਾਂਦਾ ਕੋਈ ਦਿਸਿਆ ਉਹ ਵੀ ਮਾਰ ਦਿੱਤਾ। ਅਜਿਹਾ CBI ਅਦਾਲਤ ਦੇ ਵਿੱਚ 1993 ਦੇ ਕੁਝ ਝੂਠੇ ਪੁਲਿਸ ਮੁਕਾਬਲਿਆਂ ਦਾ ਆਇਆ, ਜਿਹਦੇ ਵਿੱਚ 7 ਨੌਜਵਾਨਾਂ ਨੂੰ ਬਿਨਾਂ ਗੱਲੋਂ ਚੁੱਕ ਕੇ ਮਾਰ ਦਿੱਤਾ ਗਿਆ ਸੀ। ਇਸ ਕੇਸ ਦੇ ਵਿੱਚ ਸਾਬਕਾ ਐਸਐਸਪੀ ਭੁਪਿੰਦਰਜੀਤ ਸਿੰਘ, ਜਿਹਦੀ ਤਸਵੀਰ ਤੁਸੀਂ ਪਿੱਛੇ ਦੇਖ ਰਹੇ ਆ, ਬਾਕੀ ਪੁਲਿਸ ਵਾਲਿਆਂ ਦੀਆਂ ਤਸਵੀਰਾਂ ਸਾਨੂੰ ਮਿਲੀਆਂ ਨਹੀਂ। ਆਹ ਬਾਕੀ ਤਸਵੀਰਾਂ ਜਿਹੜੀਆਂ ਸਾਰੀਆਂ ਉਹਨਾਂ ਲੋਕਾਂ ਦੀਆਂ ਨੇ ਜਿਹੜੇ ਨੌਜਵਾਨਾਂ ਨੇ ਚੁੱਕ ਚੁੱਕ ਕੇ ਮਾਰੇ ਆ। ਆਹ ਤਸਵੀਰ ਭੁਪਿੰਦਰਜੀਤ ਸਿੰਘ ਐਸਐਸਪੀ ਦੀ ਆ, ਜਿਹੜਾ ਕਿ ਸਾਬਕਾ ਆ ਹੁਣ। ਸੋ ਇਸ ਤੋਂ ਇਲਾਵਾ ਭੁਪਿੰਦਰਜੀਤ ਸਿੰਘ ਐਸਐਸਪੀ ਤੋਂ ਇਲਾਵਾ ਡੀਐਸਪੀ ਦਵਿੰਦਰ ਸਿੰਘ, ਇੰਸਪੈਕਟਰ ਸੂਬਾ ਸਿੰਘ, ਏਐਸਆਈ ਗੁਲਬਰਗ ਸਿੰਘ ਅਤੇ ਏਐਸਆਈ ਰਘਬੀਰ ਸਿੰਘ ਨੂੰ ਅਦਾਲਤ ਨੇ ਦੋਸ਼ੀ ਕਰਾਰ ਦਿੱਤਾ ਆ। 4 ਅਗਸਤ ਨੂੰ ਇਹਨਾਂ ਨੂੰ ਸਜ਼ਾ ਸੁਣਾਈ ਜਾਣੀ ਆ। ਹਿਰਾਸਤ ਵਿੱਚ ਲੈ ਕੇ ਜੇਲ੍ਹ ਭੇਜ ਦਿੱਤੇ ਗਏ ਆ। ਸੋ ਇਹਨਾਂ ਦੇ ਉੱਤੇ ਦੋਸ਼ ਇਹ ਹੈ ਕਿ ਥਾਣਾ ਸਰਹਾਲੀ ਤੇ ਥਾਣਾ ਬੈਰੋਵਾਲ ਦੇ ਅਧੀਨ ਇਹਨਾਂ ਨੇ 7 ਨੌਜਵਾਨ ਜਿਹੜੇ ਆ ਉਹ ਚੱਕੇ। ਉਹਨਾਂ ਵਿੱਚੋਂ ਕੁਝ ਤਾਂ ਜਿਹੜੇ ਆ ਪੁਲਿਸ ਦੇ ਕਾਂਸਟੇਬਲ ਸੀਗੇ ਜਾਂ ਐਸਪੀਓ ਸੀਗੇ, ਜਿਹੜੇ ਹੋਮਗਾਰਡੀਏ ਭਰਤੀ ਕੀਤੇ ਸੀਗੇ, ਤੇ ਇਹਨਾਂ ਦੇ ਵਿੱਚੋਂ ਕੁਝ ਜਾਣੇ ਦਲਿਤ ਪਰਿਵਾਰਾਂ ਦੇ ਨਾਲ ਸੰਬੰਧਿਤ ਸੀਗੇ। ਇਹਨਾਂ ਦਾ ਕਿਸੇ ਵੀ ਤਰੀਕੇ ਦੇ ਨਾਲ, ਕਿਸੇ ਵੀ ਤਰ੍ਹਾਂ ਦੀ ਲਹਿਰ ਦੇ ਨਾਲ ਕੋਈ ਸੰਬੰਧ ਨਹੀਂ ਸੀ, ਪਰ ਤਰੱਕੀਆਂ ਅਤੇ ਪੈਸੇ ਦੇ ਲਾਲਚ ਦੇ ਵਿੱਚ ਇਹਨਾਂ ਪੁਲਸੀਆਂ ਨੇ ਚੱਕ ਕੇ ਇਹ ਨੌਜਵਾਨ ਜਿਹੜੇ ਆ ਖਪਾ ਦਿੱਤੇ ਆ। ਤੇ ਹੁਣ ਜਾ ਕੇ 93 ਦਾ ਕੇਸ 32 ਸਾਲ ਬਾਅਦ 2025 ਦੇ ਵਿੱਚ ਜਾ ਕੇ, ਕਿਉਂਕਿ ਪਰਿਵਾਰ ਜਿਹੜੇ ਆ ਜੂਝਦੇ ਰਹੇ ਆ, ਧੰਨ ਆ, ਸਲੂਟ ਆ ਉਹਨਾਂ ਪਰਿਵਾਰਾਂ ਨੂੰ ਜਿਹੜੇ ਇੰਨਾ ਲੰਮਾ ਸਮਾਂ ਜੂਝੇ ਆ ਤੇ ਉਹਨਾਂ ਨੇ ਆਪਣੇ ਚਹੇਤਿਆਂ ਦੀ, ਆਪਣੇ ਪਿਆਰਿਆਂ ਦੀ ਮੌਤ ਦਾ ਬਦਲਾ ਜਿਹੜਾ ਉਹ ਲਿਆ ਆ। ਪਰ ਦੁੱਖ ਦੀ ਗੱਲ ਇਹ ਆ ਕਿ ਸੀਬੀਆਈ ਅਦਾਲਤਾਂ ਜਿਹੜੀਆਂ ਇਹਨਾਂ ਨੂੰ ਦੋਸ਼ੀ ਕਰਾਰ ਦੇ ਦਿੰਦੀਆਂ ਆ। ਉਦੋਂ ਬਾਅਦ ਕੀ ਹੁੰਦਾ ਕਿ ਰਾਜਪਾਲ ਨੂੰ ਤੇ ਰਾਸ਼ਟਰਪਤੀ ਨੂੰ ਤਾਂ ਇਹਨਾਂ ਦੇ ਉੱਤੇ ਤਰਸ ਆ ਜਾਂਦਾ ਆ। ਉਹ ਤਰਸ ਇਸ ਕਰਕੇ ਆਉਂਦਾ, ਕਹਿੰਦੇ ਵੀ ਜੇਕਰ ਪੁਲਸੀਆਂ ਨੂੰ ਸਜ਼ਾ ਹੋ ਗਈ ਤਾਂ ਹੋਰ ਪੁਲਿਸ ਮੁਲਾਜ਼ਮਾਂ ਦਾ ਮਨੋਬਲ ਡਿੱਗ ਜਾਊਗਾ, ਇਹ ਅਗਾਂਹ ਫਿਰ ਹੋਰ ਝੂਠੇ ਪੁਲਿਸ ਮੁਕਾਬਲੇ ਨਹੀਂ ਬਣਾਉਣਗੇ। ਜਿਵੇਂ ਹੁਣ ਭਗਵੰਤ ਮਾਨ ਸਰਕਾਰ ਦੇ ਵਿੱਚ ਬੇਅੰਤ ਸਿੰਘ ਸਰਕਾਰ ਦੀ ਤਰਜ਼ ਤੇ ਝੂਠੇ ਪੁਲਿਸ ਮੁਕਾਬਲੇ ਬਣਾਏ ਜਾਂਦੇ ਆ, ਨੌਜਵਾਨ ਗੈਂਗਸਟਰ ਕਹਿ ਕਹਿ ਕੇ ਮਾਰੇ ਜਾ ਰਹੇ ਆ। ਸੋ ਇਸ ਕਰਕੇ ਵੀ ਪੁਲਿਸ ਦਾ ਮਨੋਬਲ ਨਾ ਡਿੱਗੇ, ਇਹਨਾਂ ਦੀਆਂ ਸਜ਼ਾਵਾਂ ਗਾਹਾਂ ਜਾ ਕੇ ਮਾਫ ਕਰ ਦਿੱਤੀਆਂ ਜਾਂਦੀਆਂ ਜਾਂ ਘਟਾ ਦਿੱਤੀਆਂ ਜਾਂਦੀਆਂ। ਤੁਸੀਂ ਇਹ ਦੇਖੋ ਵੀ ਪਹਿਲਾਂ ਤਾਂ ਪਰਿਵਾਰਾਂ ਦੇ ਜੀਅ ਗਏ, ਉਦੋਂ ਬਾਅਦ 32-32 ਸਾਲ ਲਾ ਕੇ ਉਹਨਾਂ ਨੇ ਖੱਜਲ ਖੁਆਰੀਆਂ, ਦਹਿਸ਼ਤ, ਡਰ, ਲਾਲਚ ਜਿਹੜੇ ਆ ਝੱਲ ਕੇ ਉਦੋਂ ਬਾਅਦ ਦੇ ਵਿੱਚ ਉਹਨਾਂ ਨੇ ਇਹ ਸਜ਼ਾਵਾਂ ਦਵਾਈਆਂ, ਇੱਥੇ ਤੱਕ ਸਿੱਟੇ ਤੇ ਪਹੁੰਚੇ ਆ। ਤੇ ਗਾਂਹ ਜਾ ਕੇ ਫਿਰ ਰਾਜਪਾਲ ਤੇ ਰਾਸ਼ਟਰਪਤੀ, ਸਰਕਾਰੀ ਤੰਤਰ ਇਹਨਾਂ ਨੂੰ ਬਰੀ ਕਰ ਦਿੰਦੇ ਆ ਜਾਂ ਮਾਫ ਕਰ ਦਿੰਦੇ ਆ, ਤੇ ਫਿਰ ਗੱਲ ਕਹਿੰਦੇ ਲੋਕਾਂ ਨੂੰ ਕਿ ਭਾਰਤ ਦਾ ਕਾਨੂੰਨ ਜਿਹੜਾ ਮੰਨੋ, ਪਰ ਆਪ ਇਹ ਕਾਨੂੰਨ ਮੰਨਦੇ ਨਹੀਂ। ਸੋ ਵਕੀਲਾਂ ਦੀ ਟੀਮ ਸਰਬਜੀਤ ਸਿੰਘ ਵੇਰਕਾ ਅਤੇ ਨਾਲ ਸਾਥੀ ਉਹਨਾਂ ਦੇ, ਤੇ ਇਸ ਤੋਂ ਇਲਾਵਾ ਜਿਹੜੇ ਇਹ ਸਾਰੇ ਘਰਾਂ ਦੇ ਪਰਿਵਾਰਾਂ ਦੇ ਜੀਅ ਨੇ ਜਿਨ੍ਹਾਂ ਨੇ ਐਂਡ ਤੱਕ ਇਹ ਲੜਾਈ ਲੜੀ ਆ, ਉਹ ਬਿਲਕੁਲ ਵਧਾਈ ਦੇ ਹੱਕਦਾਰ ਹੈ। ਘੱਟੋ ਘੱਟ ਉਹ ਆਪਣੀ ਜਾਗਦੀ ਜ਼ਮੀਰ ਦਾ ਸਬੂਤ ਤਾਂ ਦਿੱਤਾ ਉਹਨਾਂ ਨੇ, ਇਹਨਾਂ ਪੁਲਸੀਆਂ ਦੇ ਖਿਲਾਫ ਬੋਲ ਕੇ ਇਹਨਾਂ ਦਾ ਚਿਹਰਾ ਤਾਂ ਨੰਗਾ ਕੀਤਾ। ਸੋ ਇਹ ਗੱਲ ਇਤਿਹਾਸ ਵਿੱਚ ਜ਼ਰੂਰ ਲਿਖੀ ਜਾਣੀ ਆ। ਇੱਥੇ ਆਪਾਂ ਅੱਜ ਦਾ ਪ੍ਰੋਗਰਾਮ ਖਤਮ ਕਰਦੇ ਹਾਂ। ਇਸ ਵਾਰ ਲੌਂਗ ਵੀਕਐਂਡ ਆ, ਸੋਮਵਾਰ ਦੀ ਛੁੱਟੀ ਆ। ਮੰਗਲਵਾਰ ਨੂੰ ਫਿਰ ਤੁਹਾਡੇ ਦਰਸ਼ਨ ਕਰਾਂਗੇ ਜੀ। ਤਦ ਤੱਕ ਲਈ ਆਪ ਸਭ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ।
The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।